ਅੱਜ ਸਾਡੇ ਉਚੇਰੀ ਸਿੱਖਿਆ ਵਿਭਾਗ ਦੇ ਵੱਲੋਂ ਇੱਕ ਅਕੈਡਮਿਕ ਕਾਨਫਰੰਸ ਦਾ ਜਿਹੜਾ ਹੈ ਆਯੋਜਨ ਜਿਹੜਾ ਹੈ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਵਿਖੇ ਕੀਤਾ ਗਿਆ ਸੀ। ਜਿੰਨੇ ਵੀ ਪੰਜਾਬ ਦੇ ਵਿੱਚ ਸਰਕਾਰੀ, ਏਡਿਡ, ਅਨਏਡਿਡ, ਪ੍ਰਾਈਵੇਟ ਕਾਲਜਸ ਜਾਂ ਯੂਨੀਵਰਸਿਟੀਜ਼ ਹੈ, ਜਿਨ੍ਹਾਂ ਨੇ ਪਿਛਲੇ ਸਾਲ ਦੇ ਵਿੱਚ ਨੈਕ ਦੇ ਵਿੱਚ ਜਿਨ੍ਹਾਂ ਦੇ ਨਤੀਜੇ ਸ਼ਾਨਦਾਰ ਰਹੇ ਹੈ, ਉਹਨਾਂ ਸਾਰੇ ਕਾਲਜਸ, ਯੂਨੀਵਰਸਿਟੀਜ਼ ਨੂੰ ਬੁਲਾ ਕੇ ਇੱਥੇ ਸਨਮਾਨਿਤ ਕੀਤਾ ਗਿਆ ਤੇ ਨਾਲ ਹੀ ਇੱਕ ਖੁੱਲ੍ਹੇ ਮੰਚ ਦੇ ਉੱਤੇ ਚਰਚਾ ਕੀਤੀ ਗਈ ਕਿ ਕਿਵੇਂ ਉਚੇਰੀ ਸਿੱਖਿਆ ਦੇ ਵਿੱਚ ਕਿ ਜੋ ਜੋ ਇਸ ਵਕਤ ਦੁਨੀਆ ਦੇ ਵਿੱਚ ਤਬਦੀਲੀਆਂ ਆ ਰਹੀਆਂ, ਕਿੱਦਾਂ ਦੇ ਨਵੇਂ ਕੋਰਸਿਸ ਹੋਣੇ ਚਾਹੀਦੇ ਆ ਜਾਂ ਉਹ ਕੀ ਸਰਕਾਰ ਤੋਂ ਉਹਨਾਂ ਦੀ ਮਦਦ ਚਾਹੀਦੀ ਹੈ, ਉਸ ਦੇ ਉੱਤੇ ਜਿਹੜਾ ਖੁੱਲ੍ਹੇ ਮੰਚ 'ਤੇ ਚਰਚਾ ਕੀਤੀ ਗਈ।
ਸਰ, ਤੁਹਾਡੇ ਲਈ ਤੁਸੀਂ ਇੱਕ ਗੱਲ ਕੀਤੀ ਕਿ ਬੱਚਿਆਂ ਨੂੰ ਪੁੱਛਿਆ ਜਾਂਦਾ ਹੈ ਕਿ ਕਿੱਥੇ ਕੀ ਕਰਨਾ ਵੱਡੇ ਹੋ ਕੇ ਬਾਹਰ ਜਾਣਾ, ਕਿ ਇਹ ਸੱਚਮੁੱਚ ਕਿੰਨਾ ਕੁ ਵੱਡਾ ਇਸ਼ੂ ਹੈ? ਔਰ
ਨਹੀਂ, ਇਹ ਦੇਖੋ ਜੀ, ਆਬਵੀਅਸਲੀ ਤੁਸੀਂ ਸਭ ਜਾਣਦੇ ਹੋ ਕਿ ਜਿਹੜੀ ਸਾਡਾ ਬ੍ਰੇਨ ਡਰੇਨ ਹੈ, ਇਹ ਇੱਕ ਪੂਰੇ ਦੇਸ਼ ਦੇ ਲਈ ਇੱਕ ਚੁਣੌਤੀ ਹੈ ਤੇ ਖਾਸ ਕਰਕੇ ਪੰਜਾਬ ਦੇ ਵਿੱਚ। ਪਰ ਮੈਂ ਤੁਹਾਨੂੰ ਬੜੇ ਦੱਸਦੇ ਹੋਏ ਤੇ ਕੁਝ ਦਿਨਾਂ 'ਚ ਅਸੀਂ ਅੰਕੜੇ ਵੀ ਤੁਹਾਨੂੰ ਜਾਰੀ ਕਰ ਦੇਵਾਂਗੇ ਕਿ ਪਿਛਲੇ 2 ਸਾਲਾਂ ਦੇ ਵਿੱਚ ਪੰਜਾਬ ਦੇ ਸਰਕਾਰੀ ਤੇ ਪ੍ਰਾਈਵੇਟ ਕਾਲਜਸ ਦੇ ਵਿੱਚ ਦਾਖਲੇ ਵਧੇ ਨੇ। ਸਾਡੀਆਂ ਉਹ ਯੂਨੀਵਰਸਿਟੀਆਂ ਜੋ ਬੰਦ ਹੋਣ ਦੀ ਕਗਾਰ 'ਤੇ ਆ ਗਈਆਂ ਸੀ, ਜਿਵੇਂ ਸਾਡੀ ਪੀਟੀਯੂ ਯੂਨੀਵਰਸਿਟੀ ਆਪਣਾ ਬਠਿੰਡਾ, ਸਰਦਾਰ ਬੇਅੰਤ ਸਿੰਘ ਯੂਨੀਵਰਸਿਟੀ ਗੁਰਦਾਸਪੁਰ, ਜਿੱਥੇ ਬੱਚੇ ਬਹੁਤ ਥੋੜ੍ਹੇ ਰਹਿ ਗਏ ਸੀ, ਅੱਜ ਉੱਥੇ ਬੱਚੇ ਤਿੰਨ ਤਿੰਨ ਗੁਣਾ ਵੱਧ ਚੁੱਕੇ ਨੇ। ਤੇ ਅਗਰ ਇਹ ਦਾਖਲੇ ਅਸੀਂ 1-2 ਸਾਲ ਹੋਰ ਮੇਨਟੇਨ ਕਰ ਲਿਆ ਤਾਂ ਯੂਨੀਵਰਸਿਟੀਆਂ ਸੈਲਫ ਸਸਟੇਨਡ ਹੋ ਜਾਣਗੀਆਂ, ਯਾਨੀ ਸਰਕਾਰ ਨੂੰ ਕੋਈ ਮਦਦ ਦੇਣ ਦੀ ਲੋੜ ਨਹੀਂ ਪੈਣੀ। ਇਹ ਅਸੀਂ ਸਮਝਦੇ ਇੱਕ ਚੰਗੇ ਦਿਸ਼ਾ ਵੱਲ ਕਦਮ ਹੈ। ਅਸੀਂ ਸਾਰੇ ਯੂਨੀਵਰਸਿਟੀਜ਼ ਨੂੰ, ਕਾਲਜਸ ਨੂੰ ਕਿਹਾ ਕਿ ਉਹ ਜਦੋਂ ਸਾਡੇ 11ਵੀਂ ਤੇ 12ਵੀਂ ਜਮਾਤ ਦੇ ਜਿਹੜੇ ਬੱਚੇ ਹੁੰਦੇ ਨੇ, even on the private side ਤੇ ਸਰਕਾਰੀ ਸਾਈਡ, ਉੱਥੇ ਜਾ ਕੇ ਤੁਸੀਂ ਆਪਣੇ ਕੋਰਸਿਸ ਬਾਰੇ ਤੇ ਜ਼ਰੂਰ ਦੱਸੋ ਕਿ ਕੀ ਕੀ ਉਹਦਾ ਅਸਰ ਜਿਹੜਾ ਦਿਸ ਰਿਹਾ ਸਾਨੂੰ।
ਬਾਰਡਰ ਦੇ ਸਕੂਲਾਂ ਦੇ ਸਰ ਤੁਸੀਂ ਗੱਲ ਕੀਤੀ, ਆਪ ਗਏ ਹੋ ਔਰ ਕੀ ਪੋਜੀਸ਼ਨ ਉਹਨਾਂ
ਜੀ? ਅੱਜ ਵੀ ਜੀ ਸਵੇਰੇ ਇਵੈਂਟ 'ਚ ਆਏ, ਮੈਂ 12 ਵਜੇ ਸ਼ੁਰੂ ਹੋਣਾ ਸੀ, ਅੱਜ ਵੀ ਮੈਂ ਸਵੇਰ ਦਾ ਅੰਮ੍ਰਿਤਸਰ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਜਾ ਕੇ ਆਇਆ। ਮੈਰੀਟੋਰੀਅਸ ਸਕੂਲ ਅੰਮ੍ਰਿਤਸਰ ਦੇ ਵਿੱਚ 2-2.5 ਘੰਟੇ ਬਿਤਾਏ ਆ, ਬੱਚਿਆਂ ਤੋਂ ਉਹਨਾਂ ਨੂੰ ਪੁੱਛਿਆ ਕੀ ਕੀ ਦਿੱਕਤਾਂ ਨੇ, ਬੱਚਿਆਂ ਤੋਂ ਹੀ ਸੁਝਾਅ ਲਏ ਨੇ। ਤੇ ਅੱਜ ਮੈਂ ਤੁਹਾਨੂੰ ਇਹ ਵੀ ਦੱਸ ਦੇਵਾਂ ਕਿ ਸਾਡੇ ਮੈਂ ਦੇਖਿਆ ਕਿ ਟ੍ਰਿਬਿਊਨ ਨੇ ਖਬਰ ਲਾਈ ਹੈ ਜਿਹਦੇ ਵਿੱਚ ਉਹਨੇ ਕਿਹਾ ਗੁਰਦਾਸਪੁਰ ਦੇ ਵਿੱਚ ਇਹਨੇ ਟੀਚਰਸ ਘੱਟ ਹੈ। ਸਾਡੇ ਕੋਲ 7000 ਟੀਚਰ ਪ੍ਰਾਇਮਰੀ ਦਾ ਜਿਹੜਾ ਹੈ, ਅਸੀਂ 6000 ਪਿਛਲੇ ਸਾਲ ਤੇ 7000 ਦੀ ਜਿਹੜੀ ਭਰਤੀ ਹੈ ਇਸ ਵਕਤ ਚੱਲ ਰਹੀ ਹੈ, ਜਿਹਦੇ ਵਿੱਚੋਂ 2364 ਭਰਤੀ ਦੀ ਅਸੀਂ ਲਿਸਟਾਂ ਫਾਈਨਲ ਸਟੇਜ 'ਤੇ ਹੈ ਤੇ 5994 ਇੱਕ ਭਰਤੀ ਸੀ ਜਿਹਦਾ ਹਾਈ ਕੋਰਟ 'ਚ ਰੁਕੀ ਹੋਈ ਸੀ ਇੱਕ ਪੇਪਰ ਕਰਕੇ, ਉਹ ਪੇਪਰ ਵੀ ਕੱਲ੍ਹ ਇਮਤਿਹਾਨ ਹੋ ਗਿਆ, ਉਹ ਇਮਤਿਹਾਨ ਬਿਲਕੁਲ ਕਾਮਯਾਬ ਰਿਹਾ। ਤੇ ਉਸ ਇਮਤਿਹਾਨ 'ਚ ਤੁਹਾਨੂੰ ਇਹ ਵੀ ਦੱਸ ਦੇਵਾਂ, ਅਸੀਂ 25 ਬੱਚੇ ਉਹ ਫੜੇ ਨੇ ਜੋ ਕਿਸੇ ਹੋਰ ਦੇ ਨਾਮ ਦੇ ਉੱਤੇ ਆ ਕੇ ਪੇਪਰ ਲਿਖਣ ਆਏ ਸੀ, ਤਾਂ ਕਿ ਇੱਕ ਵੀ ਬੱਚੇ ਦਾ ਹੱਕ ਮਾਰਿਆ ਨਾ ਜਾਵੇ। ਇਹ ਸਾਰੇ ਟੀਚਰਸ ਮਹੀਨੇ ਡੇਢ ਦੋ ਮਹੀਨੇ ਦੇ ਵਿੱਚ ਜਲਦ ਤੋਂ ਜਲਦ ਸਕੂਲਾਂ 'ਚ ਆ ਜਾਣਗੇ। ਤੇ ਜਿਵੇਂ ਮੈਂ ਹਮੇਸ਼ਾ ਚਾਹੇ ਵਿਧਾਨ ਸਭਾ 'ਚ ਵੀ ਆਖਿਆ, ਜਿੱਦਾਂ ਹੀ ਇਹ ਭਰਤੀ ਕੰਪਲੀਟ ਹੁੰਦੀ ਹੈ, ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣੂਗਾ ਜਿਸ ਦਾ ਇੱਕ ਵੀ ਸਕੂਲ ਸਿੰਗਲ ਟੀਚਰ ਜਾਂ ਟੀਚਰਲੈਸ ਨਹੀਂ ਹੋਊਗਾ। ਇਹ ਇੱਕ ਸੈਕਿੰਡ ਮੈਮ, ਇੱਕ ਸੈਕਿੰਡ ਜੀ। ਤੇ ਇਹ ਸਾਡੀ ਕਮਿਟਮੈਂਟ ਹੈ।
ਮੈਂ ਹਮੇਸ਼ਾ ਇਹ ਮੰਨਦਾ ਜੀ, ਇੱਕ ਵੱਡਾ ਵਿਭਾਗ ਹੈ, 20,000 ਸਰਕਾਰੀ ਸਕੂਲ ਹੈ। ਹੋ ਸਕਦਾ ਕਿ ਜਦੋਂ ਤੁਸੀਂ ਇਹ ਵੀ ਚਲਾ ਰਹੇ, ਤੁਸੀਂ ਵੀ ਤੁਹਾਡੇ ਵੀ ਧਿਆਨ 'ਚ ਹੋਣ ਤੇ ਜੋ ਮੈਨੂੰ ਇਸ ਵਕਤ ਸੁਣ ਰਹੇ ਹੋ ਕਿ ਨਹੀਂ, ਸਾਡੇ ਪਿੰਡ ਸਾਧ ਕਮੀ ਹੈ, ਤੁਸੀਂ ਯਕੀਨ ਰੱਖੋ ਜੀ, ਅਸੀਂ ਲੱਗੇ ਹੋਏ ਹਾਂ। ਮੈਂ ਤੁਹਾਨੂੰ ਇਹ ਦੱਸ ਦੇਵਾਂ, ਤੁਸੀਂ ਆਪ ਦੇਖੋ, ਅੱਜ ਸਾਡੇ ਤਕਰੀਬਨ 200 ਦੇ ਇੱਦਾਂ ਦੇ ਸਕੂਲ ਹੈ ਜਿਨ੍ਹਾਂ ਵਿੱਚ ਸਰਕਾਰੀ ਬੱਸ ਸਰਵਿਸ ਸ਼ੁਰੂ ਹੋ ਗਈ। ਅੱਜ ਤੋਂ ਪਹਿਲਾਂ ਕੋਈ ਕਲਪਨਾ ਨਹੀਂ ਕਰ ਸਕਦਾ ਸੀ ਸਰਕਾਰੀ ਸਕੂਲਾਂ ਦੇ ਵਿੱਚ ਬੱਸ ਸਰਵਿਸ। ਅਸੀਂ ਪੰਜਾਬ ਦੇ ਕੋਈ ਵੀ ਇੱਦਾਂ ਦਾ ਸਕੂਲ ਜਿੱਥੇ 500 ਤੋਂ ਵੱਧ ਬੱਚੇ ਪੜ੍ਹਦੇ ਆ ਸੀਨੀਅਰ ਸੈਕੰਡਰੀ, ਉੱਥੇ ਸਿਕਿਉਰਿਟੀ ਗਾਰਡ ਦੇ ਦਿੱਤੇ ਆ। 8000 ਸਕੂਲਾਂ ਦੇ ਵਿੱਚ ਬਾਊਂਡਰੀ ਵਾਲ ਬਣੀ ਹੈ। ਤਾਂ ਲਗਾਤਾਰ ਜਿਹੜਾ ਹੈ ਕੰਮ ਕਰ ਰਹੇ ਹਾਂ, ਹਜੇ ਬਹੁਤ ਕੁਝ ਕਰਨਾ ਬਾਕੀ ਹੈ, ਅਸੀਂ ਕਮਿਟਡ ਹੈ। ਮੈਂ ਆਪਣੇ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਤੇ ਹਮੇਸ਼ਾ ਹੀ ਆਪਣੇ ਅਕਾਲ ਪੁਰਖ ਦਾ, ਗੁਰੂ ਸਾਹਿਬ ਦਾ ਧੰਨਵਾਦ ਹੈ ਕਿ ਇੰਨਾ ਪਾਕ ਪਵਿੱਤਰ ਮਹਿਕਮਾ ਮੈਨੂੰ ਦਿੱਤਾ ਤੇ ਅਸੀਂ ਸਾਡੇ ਸਾਰੇ ਟੀਚਰਸ ਵੀ ਬਹੁਤ ਮਿਹਨਤ ਕਰਦੇ ਹਾਂ।
ਬਹੁਤ ਸਾਰੇ ਵੈਸੇ ਮੰਤਰ।
ਸਰ, ਦਿੱਲੀ ਵਿਖੇ ਤਿੰਨ ਬੱਚਿਆਂ ਨਾਲ ਹੈਪਨਿੰਗ ਹੋਈ ਹੈ ਜਿਹੜੀ ਕੋਚਿੰਗ ਸੈਂਟਰ ਵਿੱਚ ਆਈਐਲਟਸ ਦੀ ਤਿਆਰੀ ਕਰਦੇ
ਜਿਹੜੇ ਆਈਏਐਸ ਦੀ ਤਿਆਰੀ ਕਰ ਰਹੇ ਸੀ, ਉੱਥੇ ਮਿਸ
ਬੜੀ
ਪਏ ਸੀ।
ਹੈਪਨਿੰਗ ਹੋਈ ਹੈ।
ਬੜੀ ਮੰਦਭਾਗੀ ਗੱਲ ਹੈ।
ਪੰਜਾਬ ਸਰਕਾਰ इतना अच्छा काम कर रही है सर, लेकिन
ਸਰ, ਆਖਰੀ sir, last question, sir, last question.
ਜੀ ਮੈਮ, ਮੇਰੇ ਧਿਆਨ 'ਚ ਨਹੀਂ, ਮੈਨੂੰ ਮਿਲਣਗੇ, ਮੈਂ ਦੇਖ ਲਵਾਂ।
Sir, ਇੱਕ sir, last question.
ਜੀ Ma'am,
Punjab सरकार इतना, आप 600 रुपये मतलब तय है सरकार का रेट, लेकिन 500 में वो लोग खरीद रहे हैं।
ਜੀ ਮੈਮ।
उनको 10 को नोटिस भी जारी हुए हैं स्कूलों को, तो ऐसे स्कूलों पे क्या कार्रवाई करेंगे?
ਮੈਮ ਦੇਖੋ, ਮੇਰੀ ਦੋਸਤ, ਮੇਰੀ ਇੱਕ ਬੇਨਤੀ ਸੁਣੋ ਜੀ। ਸਾਡਾ 1.25 ਲੱਖ ਤੋਂ ਵੱਧ ਦਾ ਮਹਿਕਮਾ ਹੈ। ਕੁਛ ਟੀਚਰਸ ਜ਼ਰੂਰ ਇੱਦਾਂ ਦੇ ਕੰਮ ਮੈਨੂੰ, ਪਰ ਮੈਂ ਮਾਣ ਨਾਲ ਕਹਿ ਸਕਦਾ ਸਾਡੇ 90% ਜਿਹੜਾ ਸਟਾਫ ਹੈ ਸਾਡਾ ਮਹਿਕਮਾ, ਉਹ ਟੀਚਰਸ ਇੱਦਾਂ ਦੇ ਨੇ। ਜਿਵੇਂ ਅੱਜ ਵੀ ਜਦੋਂ ਮੈਂ ਮੈਰੀਟੋਰੀਅਸ ਸਕੂਲ 'ਚ ਗਿਆ ਤਾਂ ਮੈਨੂੰ ਕੁਛ ਟੀਚਰਸ ਇੱਦਾਂ ਦੇ ਮਿਲੇ ਜੋ ਕਈ ਬੱਚਿਆਂ ਦੀ ਫੀਸ ਵੀ, ਜਿਵੇਂ ਜਦੋਂ 12ਵੀਂ ਤੋਂ ਬਾਅਦ ਜਦੋਂ ਰਿਸ਼ਤਾ ਖਤਮ ਹੋ ਗਿਆ, ਉਸ ਤੋਂ ਬਾਅਦ ਵੀ ਹਜੇ ਵੀ ਫੀਸ ਦੇ ਰਹੇ ਆ। ਤਾਂ ਇਹ ਦੇਖੋ, ਇਹ ਸਮਾਜ ਹੈ, ਚੰਗੇ ਮਾੜੇ ਲੋਕ।
Sir, last question, sir, last question, sir, last question ਹੈ।
ਛੋਟਾ ਕੋਈ ਇਸ਼ੂ ਹੈ ma'am, ਕਰਾਂਗੇ ਜੀ।
1 ਅਗਸਤ ਨੂੰ ਸਰ ਜਿਹੜੇ ਟ੍ਰੈਫਿਕ ਰੂਲਸ ਦੇ ਵਿੱਚ ਵਾਧਾ ਕੀਤਾ ਗਿਆ ਹੈ ਬੱਚੇ, ਹਾਂਜੀ, 1 ਅਗਸਤ ਤੋਂ ਜਿਹੜੇ ਆ ਉਹ ਲਾਗੂ ਹੋ ਰਹੇ ਨੇ।
ਜੀ, 31 ਜੁਲਾਈ ਤੋਂ ਜੀ।
ਜ਼ਿਆਦਾਤਰ ਸਰ ਦੇਖਿਆ ਜਾ ਰਿਹਾ ਕਿ ਜਿਹੜੇ ਸਕੂਲਸ ਦੇ ਬੱਚੇ ਹੈ, ਟੀਨੇਜਰਸ ਜਿਹੜੇ ਹਲੇ ਬਹੁਤ ਛੋਟੀ ਉਮਰ ਦੇ ਆ, 12, 13, 14 ਸਾਲਾਂ ਦੇ ਆ, ਸਰ ਕੋਈ ਇੰਸਟਰਕਸ਼ਨ ਤੁਸੀਂ ਦੇਣ ਜਾ ਰਹੇ ਹੋ ਸਕੂਲ ਜਾਂ ਪ੍ਰਿੰਸੀਪਲਸ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਜੇਕਰ ਉਹ ਅਲਾਉ ਕਰਦੇ ਆ, ਕਿਉਂਕਿ ਉਹਨਾਂ ਦੀਆਂ ਬੇਸਮੈਂਟਸ ਵਿੱਚ ਹੀ ਬਾਈਕਸ ਲੱਗਦੀਆਂ ਨੇ।
ਜੀ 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 ਦੋਸਤ, ਠੀਕ ਹੈ। ਨਹੀਂ, ਅਸੀਂ ਬਿਲਕੁਲ ਅਸੀਂ ਨਹੀਂ ਨਹੀਂ ਨਹੀਂ, ਕੋਈ ਵੀ ਪ੍ਰਿੰਸੀਪਲ ਅਲਾਉ ਨਹੀਂ ਕਰਦਾ ਜੀ, ਕੋਈ ਵੀ ਪ੍ਰਿੰਸੀਪਲ ਜਾਂ ਕੋਈ ਵੀ ਸਕੂਲ ਵਾਲਾ ਅਲਾਉ ਨਹੀਂ ਕਰਦਾ। ਅਸੀਂ ਇਹਦੇ ਉੱਤੇ ਲੈਵਲ ਦੇ ਉੱਤੇ ਵੀ ਜਿਵੇਂ ਟ੍ਰੈਫਿਕ ਪੁਲਿਸ, ਸਰਕਾਰੀ ਸਕੂਲ, ਮੇਰੇ ਵੱਲੋਂ ਮੇਰੀ ਤੁਹਾਨੂੰ ਇਹ ਬੇਨਤੀ ਹੈ, ਤੁਸੀਂ ਸਰਕਾਰ ਦਾ ਪਾਰਟ ਬਣੋ, ਇਹ ਮਾਤਾ ਪਿਤਾ ਦੇ ਉੱਤੇ, ਕਿਉਂਕਿ ਵਾਕਈ ਅਸੀਂ ਆਪਣੇ ਬੱਚਿਆਂ ਨੂੰ ਬਹੁਤ ਪਿਆਰ ਨਾਲ, ਬਹੁਤ ਰੀਝ ਨਾਲ ਜਿਹੜਾ ਹੈ ਵੱਡਾ ਕਰਦੇ ਹਾਂ, ਉਹਨਾਂ 'ਤੇ ਇੰਨਾ ਪੈਸਾ ਲਾਉਂਦੇ ਹਾਂ, ਇੰਨੇ ਸੁਪਨੇ ਜੁੜੇ ਹੁੰਦੇ ਆ ਅਤੇ ਉਹ ਉਹਨਾਂ ਦੀ ਭਲਾਈ ਦੇ ਹੈ। ਇਹਦੇ ਵਿੱਚ ਕਿਸੇ ਦਾ ਨੁਕਸਾਨ ਨਹੀਂ, ਇਹ ਉਹਨਾਂ ਦੀ ਭਲਾਈ ਦੇ ਲਈ ਹੈ, ਬੱਚਿਆਂ ਦੀ ਸੁਰੱਖਿਆ ਦੇ ਲਈ ਹੈ, ਕੁਛ ਹੈ। ਅਤੇ ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਪੰਜਾਬ ਦੇ ਹਰ ਇੱਕ ਮਾਤਾ ਪਿਤਾ ਨੂੰ ਕਿ ਇਸ ਮੁਹਿੰਮ ਦੇ ਵਿੱਚ ਸਰਕਾਰ ਦਾ ਸਹਿਯੋਗ।
ਸਰ, ਮਿਸਯੂਜ਼ ਤਾਂ ਨਹੀਂ ਹੋਏਗਾ ਇਸ ਦਾ? ਕਿਸੇ ਇਹ ਵੀ ਤਾੜਨਾ ਕਰੋਗੇ ਨਾ ਕਿ ਜਿਵੇਂ ਜਾਣ ਬੁੱਝ ਕੇ
ਕਿਸ ਤਰ੍ਹਾਂ? ਨਹੀਂ ਨਹੀਂ, ਕਿਸ ਮਿਸ
ਕੁਐਸਚਨ ਸਰ, ਐਜੂਕੇਸ਼ਨ ਦੇ ਵਿੱਚ ਸਰ ਹਰ ਇੱਕ ਸਿਗਰਟ 90 ਆ, ਇਹਦੇ ਵਿੱਚ ਸਰ ਕਿਸ ਤਰ੍ਹਾਂ ਆਪਾਂ ਫਿਰ ਇੱਕ ਐਜੂਕੇਸ਼ਨ ਹੋ ਗਏ?
ਤੰਗ ਕੀਤਾ ਜਾਵੇ ਸਟੂਡੈਂਟ?
ਦੋਸਤ ਦੇਖੋ ਨਾ, ਅਲੱਗ ਅਲੱਗ ਹੈ। ਜਿਵੇਂ ਸਾਡੇ ਸਰਕਾਰੀ ਜਿਹੜੇ ਹੈ ਉਹ ਕਈ ਯੂਨੀਵਰਸਿਟੀ ਤਾਂ ਬਿਲਕੁਲ ਫ੍ਰੀ ਹੈ, ਹੁਣ ਕਈ ਪ੍ਰਾਈਵੇਟ।